ਗੱਲ ਸਰ ਝਗੜਾਈ ਹੋਇਆ ਵਾ ਮਤਲਬ ਵਾਪਸ ਵਿੱਚ ਮੇਰਾ ਬ੍ਰਦਰ ਹੀ ਤੇ ਮੁੰਡੇ ਉਹਨਾਂ ਘਰੋਂ ਉੱਠ ਕੇ ਗਿਆ ਵਾ ਉਧਰੋਂ ਤੇ ਮੁੰਡੇ ਰਸਤੇ ਦੇ ਵਿੱਚ ਨਾ ਇੱਥੇ ਬੈਂਕ ਬੈਂਕ ਵਾਲੀ ਗਲੀ 'ਚ ਉਹਨਾਂ ਨੇ ਘੇਰਾ ਪਾ ਲਿਆ ਉਹਨੂੰ ਤੇ ਪਹਿਲੇ ਤੇ ਚਾਰ ਪੰਜ ਮੁੰਡੇ ਹੀ ਫੇਰ ਇਹਨਾਂ ਨੇ ਹੋਰ ਮੁੰਡੇ ਸੱਦ ਲਏ ਅੱਗੋਂ ਉਹ ਤੇ 도ੜ ਗਿਆ ਇੱਥੋਂ ਤੇ 도ੜ ਗਿਆ ਜਾਨ ਬਚਾ ਕੇ ਤੇ ਬਾਅਦ ਵਿੱਚ ਇਹਨਾਂ ਨੇ ਨਾ ਅੱਗੋਂ ਦੀ ਹੋਰ ਮੁੰਡੇ ਬੁਲਾ ਕੇ ਇਹਨਾਂ ਨੇ ਪਿਸਟਲ ਲੋਡ ਕੀਤਾ ਹੋਇਆ ਸੀ ਤੇ ਕਹਿੰਦੇ ਕਿ ਉਹਦੇ ਗੋਲੀ ਮਾਰਨ ਲੱਗੇ ਸੀ ਤੇ ਉਹਨੇ ਅੱਗੋਂ ਫੜ ਕੇ ਜਦੋਂ ਇਹਨਾਂ ਦੇ ਆਪਸ ਵਿੱਚ ਮਤਲਬ ਲੱਗ ਕੇ ਝੁਲਣ ਲੱਗ ਗਏ ਆਪਸ ਵਿੱਚ ਤੇ ਬਾਅਦ ਵਿੱਚ ਇਹਨਾਂ ਨੇ ਕੀਤਾ ਕਿ ਕਿ ਉਹਨੂੰ ਮਤਲਬ ਮੁੰਡੇ ਹੱਡੇ ਨੇ ਇਹਨਾਂ ਕੋਲ ਪਿਸਤਲ ਕੋਹ ਲਿਆ ਪਿਸਤਲ ਕੋ ਕੇ ਉਹਨਾਂ ਨੇ ਉਹਨੇ ਇਹਨਾਂ ਦੇ ਉੱਤੇ ਤਾਨ ਦਿੱਤਾ ਤੇ ਉਹ ਇਹ ਪਹਿਲੇ ਕਹਿੰਦਾ ਰਿਹਾ ਕਿ ਮੇਰੇ ਤੇ ਗੋਲੀ ਨਾ ਚਲਾਇਓ ਨਾ ਮਾਰੇਓ ਉਹ ਜਿਹੜਾ ਦੂਜਾ ਮੁੰਡਾ ਯੋਧਾ ਉਹਨੇ ਲੱਗਾ ਹੀ ਗੋਲੀ ਚਲਾਉਣਾ ਇਹਨੇ ਫੜ ਕੇ ਇਹਨੇ ਉਹਨਾਂ ਤੇ ਗੋਲੀਆਂ ਚਲਾ ਦਿੱਤੀ ਦੋਸਤੋ ਬਾਅਦ ਕੀ ਨਾ ਕਰਦੇ ਭੰਗ ਇਹ ਉਹਨਾਂ ਦੇ ਨਾ ਮੁੰਡੇ ਆ ਜਿਹੜੇ ਉਹਨੇ ਗੈਂਗਸਟਰ ਆਪਣੇ ਗੈਂਗ ਰੱਖੀਦੀ ਆ ਦਾਤਰ ਨੇ ਤੇ ਉਹ ਆਂਦੇ ਨੇ ਬਾਅਦ ਵਿੱਚ ਤੇ ਮਤਲਬ ਪਹਿਲੇ ਤੇ ਗਾਲਾਂ ਗੁਲਾਾਂ ਵੀ ਕੱਢਦੇ ਆ ਕਾਫੀ ਮੈਂ ਤੇ ਗਈ ਸੀ ਦਫਤਰ ਮੈਂ ਦਫਤਰ ਤੋਂ ਆਈ ਆ ਜਦੋਂ ਤੇ ਅੱਗੇ ਮੈਨੂੰ ਫੋਨ ਆਇਆ ਕਿ ਤੁਹਾਡੇ ਘਰ ਤੋੜਪੰਨ ਕਰ ਗਏ ਆ ਤੇ ਸਾਰਾ ਸਮਾਨ ਘਰ ਦਾ ਭੰਗ ਗਿਆ ਕੁਛ ਨਹੀਂ ਛੱਡ ਕੇ ਗਏ ਮੰਮੀ ਹੁਣੀ ਘਰ ਨਹੀਂ ਹੀ ਹੈਗੇ ਡੈਡੀ ਵੀ ਹੈ ਨਹੀਂ ਘਰ ਤੇ ਸਾਡੀ ਕੁੱਤੀ ਹੀ ਘਰ ਕੁੱਤੀ ਦੇ ਸਿਰ 'ਚ ਵੀ ਦਾਤਰ ਮਾਰ ਗਏ ਆ ਕੇ ਅਸੀਂ ਕਿੰਨੇ ਕ ਨੌਜਵਾਨ ਦੇ ਬਹੁਤ ਕਿੰਨੇ ਕ ਹੁਣੇ ਕੋਈ 20 25 ਨੌਜਵਾਨ ਨਹੀਂ ਕੁੱਤੇ ਦੇ ਹੁੰਨਾ ਪਹਿਲੇ ਤੇ ਬਹੁਤ ਮਾਰੇ ਹੋਵੇ ਲੋ ਬੋਟੀਆਂ ਵੀ ਹਜੇ ਤੱਕ ਖਿਲਰੀ ਦੀਆਂ ਕੁੱਤੇ ਦੀਆਂ ਮੈਂ ਆ ਕੇ ਅਚਾਨਕ ਵੇਖਿਆ ਮੈਂ ਲੈ ਕੇ ਗਈਆਂ ਉਹਨੂੰ ਤੇ ਉਹਦੇ ਟਾਂਕੇ ਲੱਗੇ ਪੰਜ ਟਾਂਕੇ ਲੱਗੇ ਆ ਤੇ ਹਜੇ ਤੱਕ ਹੋਸ਼ ਨਹੀਂ ਕਰਦੀਦੀ ਹੈਗੀ ਘਰ ਚ ਕੋਈ ਨਹੀਂ ਸਿਰਫ ਕੁੱਤਾ ਹੀ ਹੁੰਦਾ ਤੇ ਤੁਹਾਨੂੰ ਪਤਾ ਹੀ ਹੈ ਜੇ ਕੁੱਤੇ ਨੂੰ ਨਹੀਂ ਉਹਨਾਂ ਨੇ ਛੱਡਿਆ ਤੇ ਇਨਸਾਨ ਨੂੰ ਕਿੱਥੋਂ ਛੱਡ ਦੇਣਾ ਮੰਗ ਹੈ ਹੀ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਏ ਜੇ ਸਾਡੇ ਬੱਚੇ ਦੀ ਚਲੋ ਗਲਤੀ ਹੈਗੀ ਉਹਨੇ ਆਪਣੇ ਸੈਲਫ ਡਿਫੈਂਸ ਲਈ ਸਿਰਫ ਕਿ ਉਹਨਾਂ ਕੋ ਪਿਸਤਲ ਫੜ ਕੇ ਜੇ ਉਹ ਨਾ ਮਾਰਦਾ ਤੇ ਉਹਨਾਂ ਨੇ ਸਾਡੇ ਮੁੰਡੇ ਨੂੰ ਮਾਰਦੇ ਨਹੀਂ ਤੇ ਉਹਨੇ ਆਪਣੇ ਸੈਲਫ ਡਿਫੈਂਸ ਲਈ ਉਹਨਾਂ ਤੇ ਗੋਲੀ ਚਲਾਈ ਆ ਤੇ ਬਾਕੀ ਜੇ ਤੇ ਚਲੋ ਅਸੀਂ ਇਹੀ ਮੰਗ ਕਰਦੇ ਆਂ ਕਿ ਸਾਡੇ ਬੱਚੇ ਨੂੰ ਜੇ ਗਲਤੀ ਹੋਈ ਹੈ ਉਹਦੀ ਸਜ਼ਾ ਠੀਕ ਹੈ ਉਹਨੂੰ ਦਿੱਤੀ ਜਾਏ ਪਰ ਨਜਾਇਜ਼ ਨਾ ਕੀਤੀ ਜਾਏ ਕਿ ਸਾਡੇ ਬੱਚੇ ਨਾਲ ਨਜਾਇਜ਼ ਨਹੀਂ ਹੋਣੀ ਚਾਹੀਦੀ ਜਦੋਂ ਵੀ ਹਾਨੂੰ ਸਾਡੇ ਕੰਟੈਕਟ ਵਿੱਚ ਉਹ ਆਏਗਾ ਆਪਾਂ ਨੂੰ ਖੁਦ ਪੇਸ਼ ਕਰਵਾਵਾਂਗੇ ਅੱਜ ਉਹ ਜਿਹੜਾ ਕੁਵਾਰਦਤ ਹੋਈ ਆ ਉਹਦੇ ਸਬੰਧ ਵਿੱਚ ਦੋ ਪਾਰਟੀਆਂ ਉਹਨਾਂ ਨੇ ਜਿਹੜਾ ਸਾਬੀ ਇੱਕ ਦੂਜੀ ਤੇ ਰਲਾ ਉਹਦੇ ਘਰੇ ਹਮ ਤੋੜ ਕੀਤੀ ਹੈ ਘਰੇ ਕੋਈ ਹੈ ਨਹੀਂ ਸੀ ਤੇ ਕਾਫੀ ਭੰਤੋਂ ਰੰਦਰ ਵੀ ਗੇੜ ਦੀ ਕਰਕੇ ਹੋਈ ਕੀ ਕਾਰਵਾਈ ਕੀਤੀ ਗਈ ਪਰ ਚਦਰ ਜੀ ਚੱਲ ਰਹੀ ਤਫਤੀਸ਼ ਉਹ ਤਫਤੀਸ਼ ਤੇ ਪ੍ਰੋਪਰ ਜਰੀ ਜੋ ਜੋ ਅਮਲ ਜਾਂਦੀ ਜਾਊਗੀ ਜੋ ਸਾਹਮਣੇ ਆਊਗਾ ਜੋ ਜੋ ਵੀ ਤਫਤੀਸ਼ ਦੇ ਪਾਕ ਦੇ ਵਿੱਚ ਆਊਗਾ ਉਹਨੂੰ ਉਸ ਤਰੀਕੇ ਨਾਲ ਹੀ ਦੰਕ ਪੁੱਟਿਆ ਜਾਊਗਾ ਪਤਾ ਚੱਲ ਸਕਦਾ ਕਿੰਨੇ ਨੇ ਨੌਜਵਾਨ ਸੀ ਤੇ ਕਿਹੜੇ ਹਰਾਨ ਬੈਠੇ ਨੇ ਇਹ ਤਾਂ ਸਿਆਣੋਂ ਨੰਨੋ ਟ੍ਰਿਸਟ ਆਫ ਟੀਜ਼ ਦਾ ਪਾਰਟ ਆ ਜੀ ਸਾਰਾ ਕਲੀਅਰ ਕਰਾਂਗੇ ਕਿ ਕੌਣ ਕੌਣ ਸੀ ਕੌਣ ਨਹੀਂ ਸੀ ਤੇ ਜੋ ਵੀ ਇਹਦੇ ਚ ਆਊਗਾ ਉਹ ਬਕੈਰਾ ਉਹਦੇ ਤੇ ਕਾਨੂੰਨੀ ਕਾਰਵਾਈ ਕਰੇ ਅੰਦਰ ਐਸੀਆਂ ਵਾਪਰਦਾ ਜਿਹੜੀਆਂ ਹੁੰਦੀਆਂ ਬਹੁਤ ਸਾਰੀਆਂ ਹੁੰਦੀਆਂ ਪੰਜਾਬ ਭਰ ਦੇ ਵਿੱਚ ਇਦਾਂ ਹੁੰਦਾ ਵਾ ਬੰਦੇ ਲੋਕ ਮੂਰੇ ਹੋ ਕੇ ਬੋਲਦੇ ਨਹੀਂ ਬਹੁਤ ਪਿੱਛੋਂ ਦੱਸਣਗੇ ਕਿ ਇਹ ਇਦਾਂ ਹੋ ਗਿਆ ਉਹ ਤਾਂ ਹੋ ਗਿਆ ਪਰ ਜਦੋਂ ਕੋਈ ਸਾਂਦੀ ਇਹ ਤਾਂ ਪੋਸਟ ਤੇ ਹੱਥ ਫੇਰ ਉਸ ਨੂੰ ਵੀ ਕੁਝ ਨਹੀਂ ਆਉਂਦਾ ਟੀ.ਐਸ.ਡੀ. ਦਾ ਲਾਵਾ ਇਹ ਤਾਂ ਸਾਨੂੰ ਲੋਕਾਂ ਨੂੰ ਕਹਿਣਾ ਚਾਹੀਦਾ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ ਜਿੱਦਣ ਆਪਦੇ ਪੈਰਾਂ ਚੱਕੇ ਅੱਗੇ ਲੱਗਦੀ ਐ ਉਦੋਂ ਜੋ ਟੱਪਣਾ ਜਦੋਂ ਦੂਜੇ ਦੇ ਪੈਰਾਂ ਤੇ ਲੱਗਦੀ ਐ ਉਦੋਂ ਕਿਉਂ ਨਹੀਂ ਇਕੱਠੇ ਹੁੰਦੇ ਪ੍ਰਾਇਮ ਦੇ ਗੇਂਸ ਇਕੱਠੇ ਹੋਣਗੇ ਤਾਂ ਸਾਰੇ ਬਚਣਗੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਆਪਦੇ ਪੰਜਾਬ ਦੇ ਭੈਣ ਭਰਾਵਾਂ ਨੂੰ ਕਹਿਣਾ ਚਾਹੁੰਦਾ ਕਿਤੇ ਕਿਸੇ ਕਿਸਮ ਦਾ ਵੀ ਹੋ ਚਾਏ ਕੋ ਨਸ਼ੀ ਦਾ ਚਾਏ ਕੋ ਇਹੋ ਜਿਹਾ ਕੁੱਟ ਮਾਰਦਾ ਕੋਈ ਨਹੀਂ ਇਸ ਪ੍ਰਾਇਮ ਐ ਏਟਲੀਸਟ ਮਾਰੇ ਬੰਦਿਆਂ ਦੇ ਜੇ ਖੜਾਂਗੇ ਤਾਂ ਹੀ ਉਹਨਾਂ ਨੂੰ ਰੋਕਣਾ ਰੋਕਾਂਗੇ ਨਹੀਂ ਤਾਂ ਗਲੀ 'ਚ ਇੱਕ ਇਹੋ ਜਿਹਾ ਘਰ ਕੱਲਾ ਤਾਂ ਫਿਰ ਉਹ ਕੱਲਾ ਹੀ ਆ ਤੂੰ ਉਹ ਹਰ ਕਿਸੇ ਦਾ ਹੀ ਕੱਲਾ ਜਦੋਂ ਪਤਾ ਇੱਕ ਗਲੀ ਦੇ ਵਿੱਚ ਕੋਈ ਕਿਸੇ ਨੇ ਕੋਈ ਗਲਤ ਕੀਤਾ ਕੋਈ ਕੁੱਟ ਮਾਰ ਕਰੂ ਤੇ ਬਾਕੀ ਖੜੇ ਹੋ ਜਾਂਦੇ ਆ ਜਾਂ ਫਿਰ ਆਪਣੇ ਆਪੇ ਮਾਰੇ ਅਨਸਰ ਬੈਠੇ ਕੁਛ ਨਹੀਂ ਮੇਰੀ ਫੈਕਟਰੀ 'ਵਾਂਜੀ ਲੱਗੇ ਸ਼ੇਰੇ ਬੰਦਾ ਤੇ ਮੈਨੂੰ ਵਾਰਡ 'ਚੋਂ ਹੀ ਕਿਸੇ ਦੀ ਕਾਲ ਆਈ ਕਿ ਭਾਜੀ ਇੱਥੇ ਦੋ ਮੁੰਡਿਆਂ ਨੂੰ ਗੋਲੀ ਮਾਰ ਗਏ ਤੇ ਮੈਂ ਜਦੋਂ ਇੱਥੇ ਆਇਆ ਤੇ ਓਨੀ ਦੇਰ ਨੂੰ ਇੱਥੋਂ ਮੇਰੇ ਘਰ ਲੈ ਗਏ ਸੀ ਉਹਨਾਂ ਨੂੰ ਇੱਕ ਕੋਈ ਕਮਲ ਲੜਕਾ ਵਾ ਕੈਂਪ ਦਾ ਰਹਿੰਦਾ ਇੱਕ ਕੋਈ ਯੋਧਾ ਵਾ ਉਹਨਾਂ ਨੂੰ ਗੋਲੀ ਗੋਲੀ ਮਾਰੀਆ ਉਹਨਾਂ ਨੂੰ ਸੁਣਨ ਚ ਤੇ ਇਹ ਆ ਤਿੰਨ ਚਾਰ ਜਾਣੇ ਸੀ ਗੋਲੀਆਂ ਮਾਰ ਕੇ ਸਿੱਧੀਆਂ ਗਾਂਗੇ ਜੇ ਹੁਣ ਜ਼ਿਆਦਾ ਇਹ ਉੱਚ ਪੜਤਾਲ ਕਰਨ ਦੇ ਤਾਂ ਲੱਗੂਗਾ ਕਰ ਰਿਹਾ ਚੱਲ ਰਹੀ ਅੰਦਰ ਆਵਾਜ਼ ਆ ਰਹੀ ਰੋਟੀ ਕਾਂਡੇ ਹੈ ਅੰਦਰ ਕੀ ਕੀ ਆ ਰਿਹਾ ਹੈ ਬਾਅਦ ਜਦ ਮੈਂ ਬੁੱਢ ਤੇ ਪਟਾਕੇ ਪੈਂਦੇ ਕਿੰਨੇ ਕੁ ਆਵਾਜ਼ ਆਈ ਤਿੰਨ ਕਿਤੇ ਲਗ ਭਗ ਬਾਹਰ ਅੱਗੇ ਦੇਖਿਆ ਤੇ ਦੇਖ ਬਾਹਰ ਦੇਖਿਆ ਤਾਂ ਦੋ ਜਣੇ ਪੈ ਗਏ ਉਹਨਾਂ ਬੁੱਝੇ ਜਦੋਂ ਦਵੈ ਪਏ ਉਹ ਲੋਕ ਉਹ ਗਏ ਉਹਨਾਂ ਦੇ ਪਾਸ ਤੇ ਪੁਲਿਸ ਨੇ ਆ ਕੇ ਲੱਗਾ ਉਹਨਾਂ ਦੇ ਬੰਦੇ ਲੈ ਗਏ ਉਹਨਾਂ ਦੇ ਬੰਦੇ ਲੈ ਗਏ ਇਹ ਨਹੀਂ ਪਤਾ ਕੌਣ ਹੈ ਮਾਮਲਾ ਤੁਸੀਂ ਮੇਰੇ ਨਾਲ ਹੀ ਆਪਾਂ ਭਾਈ ਵਾਲੀ ਗਲੀ ਤੋਂ ਇਕੱਠੇ ਉੱਥੋਂ ਆਏ ਆ ਮੌਕਾ ਵੇਖ ਕੇ ਆਏ ਆ ਜੀ ਉਸ ਤੋਂ ਬਾਅਦ ਹੁਣ ਸਿੱਧਾ ਤੁਹਾਡੇ ਕੋਲ ਇਸ ਹਸਪੀਟਲ ਆਏ ਆ ਇੱਕ ਯੋਧਵੀਰ ਸਿੰਘ ਸਤਪਾਲ ਸਿੰਘ ਜਿਹੜਾ ਉਹ ਬਹੁਤ ਹੋ ਗਿਆ ਇੱਥੇ ਮੌਕੇ ਦੇ ਬਰੌਡ ਹੈਡ ਤੋਂ ਦੂਜਾ ਜਿਹੜਾ ਰਾਹੁਲ ਦਤਰਾ ਉਹ ਇਹ ਜਿਹੜਾ ਉਹਨੂੰ ਅੰਮ੍ਰਿਤਸਰ ਰੈਫਰ ਕਰਤਾ ਤੇ ਬਾਕੀ ਦੂਜੇ ਗੁੱਟ ਦਾ ਅਸੀਂ ਤਫ਼ਤੀਸ਼ ਕਰਦੇ ਆਂ ਪਤਾ ਕਰਦੇ ਆਂ ਕਿਹੜੇ ਗਰੁੱਪ ਨੇ ਕੋਈ ਚੋਰੀਆਂ ਕੀ ਇਹਨਾਂ ਦੀ ਲੱਕ ਦਾ ਟੱਗੇ ਸਰ ਜਾਣਕਾਰੀ ਸਾਹਮਣੇ ਕਿੰਨੇ ਫਾਇਰ ਹੋਏ ਆ ਅਜੇ ਉਹ ਮੌਕੇ ਤੋਂ ਖੋਲੀ ਪਤਾ ਮਿਲਿਆ ਜੀ ਉਸ ਤੋਂ ਬਾਅਦ ਵੈਰੀਫਾਈ ਕਰਦੇ ਆਂ ਸਰ ਮਲਾਵਾਸਿੰਘ ਜਾਣਕਾਰੀ ਦਿੱਤੀ ਉੱਥੇ ਕੁਝ ਨਹੀਂ ਪੁੱਛਿਆ ਸਾਰਿਆਂ ਨੂੰ ਕਿਹੜੇ ਨੇ ਕੋਈ ਦਵਾ ਦਿੱਤੀ ਇਹ ਜਿਹੜੇ ਮੰਨੋ ਨੇ ਇਹ ਉਹ ਉੱਥੇ ਦੇ ਰਹਿਣ ਵਾਲੇ ਉਸੇ ਇਲਾਕੇ ਦੇ ਗਾਂਧੀ ਕੈਂਪ ਦੇ ਇਹ ਕਿੱ체 ਹੋਈਏ ਬਾਤ ਭਾਈਆਂ ਵਾਲੀ ਗਲੀ ਚ ਸਰ ਦੋਨੇ ਗਰੁੱਪ ਗਾਂਧੀ ਕੋਲ ਸੀ ਉੱਥੋਂ ਦੇ ਗਾਂਧੀ ਦੂਜੇ ਦਾ ਜੀ ਵੈਰੀਫਾਈ ਕਰ ਰਹੇ ਹਾਂ ਜੀ ਇਹਦੀ ਹੋਇਆ ਨੇ ਕਲੀਅਰ ਹੋਇਆ ਸਾਡੇ ਕੋਲ ਜੀ ਦੋ ਪੇਸ਼ ਤੇ ਇੱਕ ਸਾਡੇ ਕੋ ਇੰਜਰਡ ਆ ਜੀ ਪੇਸ਼ੈਂਟ ਮੰਨੋ ਜਿਹੜਾ ਬਰੌਡਡਟ ਆਇਆ ਉਹ ਵੀ ਇੰਜਰਡ ਸੀ ਪਹਿਲਾਂ ਫਿਰ ਉਹ ਬਰੌਡਡਟ ਸਾਡੇ ਕੋ ਆਇਆ ਪਹਿਲੀ ਜਾਂਚ ਕੀ ਲੱਗਦਾ ਤੁਹਾਨੂੰ ਕਿਸੇ ਅਸੌਲਟ ਦੀ ਸੀ ਲੱਗ ਰਹੀ ਆ ਹਿਸਟਰੀ ਦੇ ਦੇ ਰਿਆ ਜੀ ਕਿ ਗੋਲੀ ਵਗੈਰਾ ਕੋਈ ਚੱਲੀ ਆ ਬਾਕੀ ਜਿਹੜੀ ਕਨਫਰਮੇਸ਼ਨ ਆ ਉਹ ਤੇ ਪੋਸਟਮਾਰਟਮ ਹੋਏਗਾ ਪੋਸਟਮਾਰਟਮ ਤੋਂ ਬਾਅਦ ਹੀ ਹੋਏਗੀ ਕਿੰਨੇ ਜਣੇ ਸੋਰੀ ਜੀ ਲੱਗੇ ਮਰਨਵਾਲਾ ਦਾ ਨਾਮ ਕੀ ਕੋਈ ਦੱਸੇ ਮਰਨਵਾਲਾ ਹੀ ਉਹਦਾ ਨਾਮ ਜੀ ਜਿੱਦਾਂ ਉਹਦੇ ਨਾਲ ਦਿਆਂ ਦੱਸਿਆ ਜੋਦਾ ਜੋਦਾ ਜੀ ਉਹਦਾ ਜਿਸ ਦਾ ਇੰਜਰਡ ਹੈ ਉਹਦਾ ਨਾਮ ਇੰਜਰਡ ਹੈ ਉਹਦਾ ਨਾਮ ਜੀ ਕਮਲਜੀਤ ਸਿੰਘ ਜੀ ਯੂ نو ਰੈਫਰ ਕੀਤਾ ਗਿਆ ਜੀ ਹਾਂ ਜੀ ਰੈਫਰ ਕੀਤਾ ਹੈ ਸਰ